ਪਹਿਲਾਂ ਤਾਂ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਜਿਹੜਾ ਤੁਸੀਂ ਤੀਆਂ ਨੂੰ ਬਹੁਤ ਵਧੀਆ ਢੰਗ ਨਾਲ ਤੇ ਤੁਹਾਡੇ ਦਿਲੋਂ ਬਹੁਤ ਜਜ਼ਬਾ। ਮੈਂ ਸੋਚਦਾ ਵੀ ਪੁਰਾਣਾ ਮਾਹੌਲ ਹੌਲੀ ਹੌਲੀ ਵਾਪਸ ਆਉਂਦਾ ਜਾ ਰਿਹਾ, ਕਿਉਂਕਿ ਪੁਰਾਣੇ ਮਾਹੌਲ ਬਿਨਾਂ ਆਪਣੀ ਜ਼ਿੰਦਗੀ ਨਹੀਂ ਹੈਗੀ। ਕਿਸੇ ਟਾਈਮ ਅਸੀਂ ਸੋਚਦੇ ਹੁੰਦੇ ਸੀ ਵੀ ਤੀਆਂ ਦਾ ਤਿਉਹਾਰ ਜਮਾਂ ਖਤਮ ਹੋ ਗਿਆ, ਲੋਕਾਂ ਕੋਲੇ ਸਮਾਂ ਨਹੀਂ ਸੀ। ਅੱਜ ਦੇਖ ਰਹੇ ਹਾਂ ਗੁਰੂਸਰ ਦਾ ਮਾਹੌਲ ਦੇਖ ਕੇ ਵੀ ਲੋਕਾਂ ਦੇ ਵਿੱਚ ਜਜ਼ਬਾ ਦੁਬਾਰਾ ਉੱਠ ਰਿਹਾ। ਗੁਰੂ ਸਰ ਨੇ ਪਹਿਲ ਕੀਤੀ ਹੈ ਇਸ ਕੰਮ ਦੇ ਵਿੱਚ। ਬਾਕੀ ਤੀਆਂ ਦਾ ਤਿਉਹਾਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਧੀਆਂ ਦਾ ਤਿਉਹਾਰ ਹੈ ਨਾ, ਤੀਆਂ ਧੀਆਂ ਭੈਣਾਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਹ ਵਿਸ਼ੇਸ਼ ਤੌਰ ਤੇ ਧੀਆਂ ਦਾ, ਭੈਣਾਂ ਦਾ ਤਿਉਹਾਰ ਹੁੰਦਾ। ਇੱਕ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦੇ ਆ, ਜਿੰਨਾ ਧੀਆਂ ਆਪਦੇ ਪਰਿਵਾਰ ਨੂੰ ਪਿਆਰ ਕਰਦੀਆਂ ਨੇ, ਪੇਕੇ ਪਰਿਵਾਰ ਨੂੰ, ਸਹੁਰੇ ਪਰਿਵਾਰ ਨੂੰ, ਕੋਈ ਕਰ ਨਹੀਂ ਸਕਦਾ। ਤੁਸੀਂ ਦੇਖ ਲਿਓ, ਕਿਸੇ ਵੀ ਕੁੜੀ ਦੀ ਮੈਰਿਜ ਹੋ ਜੇ, ਉਹਦੀ ਆਪਣੇ ਮਾਂ-ਪਿਓ ਦੇ ਨਾਲ ਓਨੀ ਅਟੈਚਮੈਂਟ ਰਹਿੰਦੀ ਹੈ। ਕਦੇ ਕੋਈ ਧੀ ਆਪਦੇ ਪੇਕੇ ਦੀ ਨਿੰਦਿਆ ਨਹੀਂ ਸੁਣਦੀ, ਕਦੇ ਆਪਣੇ ਜਿੱਥੋਂ ਉਹ ਰਹਿ ਕੇ ਆਈ ਆ ਉਸ ਪਿੰਡ ਦੀ, ਪਰਿਵਾਰ ਦੀ ਨਿੰਦਿਆ ਨਹੀਂ ਸੁਣਦੀ ਕਿਸੇ ਤੋਂ ਵੀ। ਧੀਆਂ ਦੇ ਵਿੱਚ ਜਜ਼ਬਾ ਹੁੰਦਾ ਆਪਣੇ ਮਾਂ-ਪਿਓ ਨੂੰ ਪਿਆਰ ਕਰਨ ਦਾ। ਅੱਜ ਕੱਲ ਦਾ ਸਮਾਂ ਇਹੋ ਜਿਹਾ ਆ ਚੁੱਕਿਆ ਵੀ ਤਕਰੀਬਨ ਲੜਕੀਆਂ ਅੱਗੇ ਵਧ ਰਹੀਆਂ ਨੇ। ਹੁਣ ਜਿੰਨੀਆਂ ਵੀ ਜੱਜ ਬਣੀਆਂ ਨੇ ਲੜਕੀਆਂ, ਉਹਦੇ ਜ਼ਿਆਦਾਤਰ ਪਰਸੈਂਟੇਜ ਕੁੜੀਆਂ ਦੀ ਹੈ। ਜਿੰਨੀਆਂ ਵੀ ਕੋਈ ਡਾਕਟਰ ਬਣੀਆਂ ਨੇ, ਉਹਦੀ ਜ਼ਿਆਦਾਤਰ ਪਰਸੈਂਟੇਜ ਕੁੜੀਆਂ ਦੀ ਹੈ। ਕਿਸੇ ਵੀ ਫੀਲਡ ਦੇ ਵਿੱਚ ਲਾ ਲਓ, ਭਲਾ ਪੁਲਿਸ 'ਚ ਲਾ ਲਓ, ਭਲਾ ਕਿਸੇ ਮਰਜ਼ੀ ਫੀਲਡ 'ਚ ਲਾ ਲਓ, ਕੁੜੀਆਂ ਬਹੁਤ ਅੱਗੇ ਨੇ ਹੁਣ ਇਸ ਵਕਤ ਦੇ ਟਾਈਮ ਦੇ ਵਿੱਚ। ਅਸੀਂ ਜਾਂਦੇ ਹਾਂ ਜਥੇਬੰਦੀ ਤੌਰ ਤੇ, ਅਸੀਂ ਮਿਲਦੇ ਹਾਂ ਜਾ ਕੇ, ਐਸਐਸਪੀ ਕੌਣ? ਲੜਕੀ। ਡੀਸੀ ਕੌਣ? ਲੜਕੀ। ਤੁਸੀਂ ਦੇਖੋ ਵੀ ਕਿੱਡੀਆਂ ਵੱਡੀਆਂ ਗੱਲਾਂ ਨੇ। ਕਿਸੇ ਟਾਈਮ ਕੁੜੀਆਂ ਨੂੰ ਆਪਾਂ ਕਹਿੰਦੇ ਹੁੰਦੇ ਕਿ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਸਿਸਟਮ ਇਹ, ਗੁੱਸਾ ਨਾ ਕਰਿਓ, ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਵੀ ਕੁੜੀਆਂ ਕੁਝ ਕਰ ਨਹੀਂ ਸਕਦੀਆਂ, ਇਹ ਤਾਂ ਘਰੇਲੂ ਹੁੰਦੀਆਂ ਨੇ, ਇਹ ਤਾਂ ਘਰੇ ਹੀ ਰਹਿ ਸਕਦੀਆਂ ਨੇ। ਅੱਜ ਕੁੜੀਆਂ ਨੇ ਉਹ ਕੁਝ ਕਰਕੇ ਦਿਖਾਤਾ ਵੀ ਵੱਡੇ ਵੱਡੇ ਅਫਸਰ ਸੀ, ਸਟੇਟ ਲੈਵਲ ਦੇ ਅਫਸਰ ਵੀ ਕੁੜੀਆਂ ਨੇ ਤਕਰੀਬਨ। ਅਸੀਂ ਜਾਂਦੇ ਆਉਂਦੇ ਰਹਿੰਦੇ ਹਾਂ, ਦੇਖਦੇ ਹਾਂ ਸਾਰਾ ਸਿਸਟਮ, ਸਾਨੂੰ ਖੁਸ਼ੀ ਹੁੰਦੀ ਆ ਵੀ ਕੁੜੀਆਂ ਅੱਗੇ ਵਧਣ ਲੱਗ ਗਈਆਂ, ਬਹੁਤ ਵਧੀਆ। ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਲੜਕੀਆਂ ਦੇ ਵਿੱਚ ਨਾ ਦਇਆ ਭਾਵਨਾ ਵੀ ਬਹੁਤ ਜ਼ਿਆਦਾ ਹੁੰਦੀ ਹੈ। ਜਿਹੜੀ ਪੋਸਟ ਦੇ ਉੱਤੇ ਬੈਠੀਆਂ ਨੇ, ਜੇ ਜ਼ਿਲ੍ਹੇ ਲੈਵਲ ਤੇ ਬੈਠੀਆਂ ਨੇ, ਤਾਂ ਫੈਸਲਾ ਵੀ ਬਹੁਤ ਧੀਰਜ ਹਿੰਮਤ ਦੇ ਨਾਲ, ਬਹੁਤ ਠੰਡੇ ਸੁਭਾਅ ਨਾਲ ਕਰਦੀਆਂ ਨੇ। ਫਰਕ ਹੈਗਾ ਇਸ ਚੀਜ਼ ਦਾ। ਫਿਰ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਸਰਪੰਚ ਸਾਹਿਬ ਖਾਸ ਤੌਰ ਤੇ ਵਧਾਈ ਦੇ ਪਾਤਰ ਨੇ, ਜਿਹੜੇ ਹਮੇਸ਼ਾ ਪਿੰਡ ਬਾਰੇ ਸੋਚਦੇ ਰਹਿੰਦੇ ਨੇ। ਜਦੋਂ ਵੀ ਅਸੀਂ ਕਦੇ ਇਕੱਠੇ ਹੁੰਦੇ ਆ, ਇਹਨਾਂ ਨੇ ਪਿੰਡ ਬਾਰੇ ਹਮੇਸ਼ਾ ਗੱਲ ਚਲਾਉਣੀ, ਪਿੰਡ 'ਚ ਆਪਾਂ ਇਸ ਤਰ੍ਹਾਂ ਕਰੀਏ, ਇਸ ਤਰ੍ਹਾਂ ਕਰੀਏ। ਬਹੁਤ ਵਧੀਆ ਸਰਪੰਚ ਮਿਲੇ ਨੇ ਤੁਹਾਨੂੰ, ਖੁਸ਼ਕਿਸਮਤ ਹੋ ਤੁਸੀਂ, ਪੜ੍ਹੇ ਲਿਖੇ ਵੀ ਆ, ਜੌਬ ਵੀ ਕਰਦੇ ਆ, ਠੀਕ ਹੈ ਨਾ, ਕਿਸੇ ਨਾਲ ਗੱਲ ਕਰਨ ਦਾ ਜਜ਼ਬਾ ਵੀ ਹੈਗਾ ਇਹਨਾਂ ਦੇ ਵਿੱਚ, ਕਿਸੇ ਨਾਲ ਕਿਵੇਂ ਅਫਸਰ ਨਾਲ ਗੱਲ ਕਰਨੀ ਆ, ਇਹਨਾਂ ਨੂੰ ਸਾਰਾ ਪਤਾ ਹੈ।
ਬਹੁਤ ਵਧੀਆ ਕਿਸਮਤ ਵਾਲੇ ਹੋ ਤੁਸੀਂ, ਪਿੰਡ ਨੂੰ ਬਹੁਤ ਅੱਗੇ ਵਧਣਾ ਦੇਖਣਾ ਚਾਹੁੰਦੇ ਹੋ, ਕਿਉਂਕਿ ਸਾਡੀ ਅਕਸਰ ਦੇ ਤੌਰ ਤੇ ਗੱਲ ਹੁੰਦੀ ਰਹਿੰਦੀ ਹੈ, ਇਹ ਕਹਿੰਦੇ ਸਾਡਾ ਪਿੰਡ ਬਹੁਤ ਅੱਗੇ ਜਾਵੇ, ਪਹਿਲਾਂ ਹੀ ਅੱਗੇ ਹੈਗਾ ਪਿੰਡ ਤਾਂ ਹੋਰ ਅੱਗੇ ਜਾਵੇ, ਇਹਨਾਂ ਦੀ ਮਨਸ਼ਾ ਇਹ ਹੈ। ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਪਿੰਡ ਨੂੰ ਪਿਆਰ ਕਰਦੇ ਨੇ, ਇੰਨਾ ਬਿਜੀ ਹੋ ਕੇ ਇੱਕ ਜੌਬ ਕਰਨ ਦੇ ਬਾਵਜੂਦ ਵੀ ਹਰੇਕ ਤਿਉਹਾਰ ਦੇ ਵਿੱਚ, ਹਰੇਕ ਪ੍ਰੋਗਰਾਮ ਦੇ ਵਿੱਚ ਇਹ ਸਮਾਂ ਕੱਢਦੇ ਨੇ ਤੇ ਲੋਕਾਂ ਦੇ ਦੁੱਖ ਸੁੱਖ ਵੀ ਸੁਣਦੇ ਨੇ। ਸਾਡੇ ਕੋਲੇ ਵੀ ਦੱਸਦੇ ਆ ਵੀ ਆਹ ਮਸਲਾ ਆਪਾਂ ਹੱਲ ਕਰਨਾ ਜੀ, ਇਕੱਠਿਆਂ ਨੇ ਹੋ ਕੇ ਆਹ ਕਰਨਾ ਜੀ। ਕਿੰਨਾ ਇਹਨਾਂ ਨੂੰ ਫਿਕਰ ਹੈ ਇੱਕ ਜੌਬ ਕਰਨ ਦੇ ਬਾਵਜੂਦ ਵੀ। ਇੱਕ ਗੱਲ ਮੈਂ ਹੋਰ ਕਰਨਾ ਚਾਹੁੰਦਾ, ਜਿਹੜੇ ਐਡੇ ਐਡੇ ਮਹਾਰਥੀ, ਜਿਹੜੇ ਐਡੇ ਐਡੇ ਯੋਧੇ, ਇਹ ਲੇਡੀਜ਼ ਦੇ ਕੁੱਖੋਂ ਹੀ ਪੈਦਾ ਹੋਏ ਨੇ। ਜੇ ਲੇਡੀਜ਼ ਨਾ ਹੁੰਦੀ ਤਾਂ ਕੁਝ ਵੀ ਨਾ ਹੁੰਦਾ ਇੱਥੇ। ਇਹਨਾਂ ਤੋਂ ਬਿਨਾਂ ਸੰਸਾਰ ਚੱਲ ਨਹੀਂ ਸਕਦਾ। ਆਪਣੇ ਗੁਰੂਆਂ ਨੇ ਤਾਂ ਧੀਆਂ ਭੈਣਾਂ ਨੂੰ ਸਭ ਤੋਂ ਉੱਤਮ ਮੰਨਿਆ। ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਹੱਕ ਦਿੱਤੇ ਨੇ ਧੀਆਂ ਭੈਣਾਂ ਨੂੰ। ਬਹੁਤ ਵਧੀਆ ਮੈਨੂੰ ਲੱਗਿਆ ਸਿਸਟਮ ਇੱਥੇ ਆ ਕੇ। ਮੈਂ ਜਦੋਂ Song ਸੁਣ ਰਿਹਾ ਸੀ ਨਾ, ਮੈਂ ਅੰਦਰੋਂ ਬੋਲ ਰਿਹਾ ਸਾਰੀਆਂ ਗੱਲਾਂ। ਇੱਕ ਤਾਂ ਹੁੰਦੀ ਹੈ ਵੈਸੇ ਸਪੀਚ ਦੇਤੀ, ਇੱਕ ਅੰਦਰੋਂ ਦੇਣੀ। ਵੀ ਮੈਨੂੰ ਉਹ ਮਾਹੌਲ ਯਾਦ ਆ ਰਿਹਾ ਸੀ ਜਦੋਂ ਅਸੀਂ ਛੋਟੇ ਹੁੰਦੇ ਸੀ। ਉਦੋਂ ਤੀਆਂ ਬਹੁਤ ਭਰਪੂਰ ਤਰੀਕੇ ਨਾਲ ਮਨਾਈਆਂ ਜਾਂਦੀਆਂ ਸੀ। ਸਮਾਂ ਹਫ਼ਤਾ ਹਫ਼ਤਾ ਤੀਆਂ ਚੱਲਦੀਆਂ ਹੁੰਦੀਆਂ ਸੀ। ਅਸੀਂ ਵੀ ਚਲੇ ਜਾਂਦੇ ਸੀ, ਛੋਟੇ ਹੁੰਦੇ ਸੀ। ਵੀ ਮਤਲਬ ਕਹਿਣ ਦਾ ਕੀ ਸੀਗਾ ਵੀ ਉਹ ਮਾਹੌਲ ਮੈਨੂੰ ਅੱਜ ਦੇਖਣ ਨੂੰ ਮਿਲਿਆ ਇੱਥੇ, ਮੇਰੇ ਮਨ ਨੂੰ ਸ਼ਾਂਤੀ ਮਿਲੀ। ਜਿਹੜਾ ਧੀਆਂ ਵਾਲਾ ਗਾਣਾ ਚੱਲਿਆ ਸੀ ਨਾ, ਮੇਰੀ ਅੱਖਾਂ 'ਚੋਂ ਪਾਣੀ ਆਈ ਜਾਵੇ, ਮੈਂ ਰੋਕਿਆ। ਮੈਂ ਕਿਹਾ ਕਿਤੇ ਐਂ ਨਾ ਸੋਚਣ ਵੀ ਯਾਰ ਪੰਜਾਬ ਦਾ ਪ੍ਰਧਾਨ ਹੈ ਤਾਂ ਰੋਈ ਜਾਂਦਾ, ਇਹ ਕੀ ਚਲਾਊਗਾ ਪੰਜਾਬ ਨੂੰ। ਉਹ ਚੀਜ਼ਾਂ ਨਹੀਂ ਹੁੰਦੀਆਂ। ਜਿਹੜਾ ਬੰਦਾ ਭਾਵੁਕ ਹੋਵੇ ਨਾ, ਉਹ ਸੁਣਦਾ ਵੀ ਹੈ ਲੋਕਾਂ ਦੀ। ਮੈਂ ਰੋਕਿਆ, ਆਪਦੇ ਮਨ ਨੂੰ ਕੰਟਰੋਲ ਕੀਤਾ। ਤੁਹਾਡਾ Song ਇੰਨਾ ਸੋਹਣਾ ਸੀ ਧੀਆਂ ਤੇ, ਇਹ ਗੱਲਾਂ ਸੱਚੀਆਂ ਨੇ, ਬਿਲਕੁਲ ਸਹੀ ਹੈ ਜਿਹੜੀਆਂ ਤੁਸੀਂ ਇਹਦੇ ਗਾਣੇ ਦੇ ਵਿੱਚ ਕੀਤੀਆਂ ਤੇ ਬਹੁਤ ਵਧੀਆ ਤੁਹਾਡੇ ਦਿਮਾਗ Song ਆਇਆ, ਇਹ ਵੀ ਵੱਡੀ ਗੱਲ ਹੈ। ਇਹ ਕੋਈ ਸਰਪੰਚ ਸਾਹਿਬ ਦੀ ਕੋਈ ਦਿਮਾਗ ਹੈ ਜਿਹੜਾ ਇਹਨਾਂ ਨੇ ਇੰਨਾ ਵਧੀਆ Song, ਜਿੰਨੇ ਵੀ Song ਸੀਗੇ ਬਹੁਤ ਵਧੀਆ ਸੀ। ਥੋੜੇ ਸਮੇਂ ਦੇ ਵਿੱਚ ਬਹੁਤ ਵਧੀਆ ਮਹਿਸੂਸ ਹੋਇਆ ਇੱਥੇ ਬਹਿ ਕੇ। ਤੇ ਇਹ ਕੋਈ ਇਹਨਾਂ ਦੀ ਸੋਚ ਹੋਊਗੀ ਸਰਪੰਚ ਸਾਹਿਬ ਦੀ, ਜਿਹੜਾ ਇਹਨਾਂ ਨੇ ਕਿਹਾ ਵੀ ਇਹ Song ਕਰਨਾ, ਇਹ ਕਰਨਾ, ਇਹ ਕਰਨਾ। ਮੈਨੂੰ ਖੁਸ਼ੀ ਆ, ਬਹੁਤ ਵਧੀਆ ਤੁਸੀਂ ਤਿਉਹਾਰ ਮਨਾਇਆ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਮਾਪਤੀ ਵੱਲ ਵਧਦਾ। ਸਾਰੇ ਵਧਾਈ ਦੇ ਪਾਤਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।